ਜ਼ਮੀਨਾਂ ਖਾਲੀ ਕਰਾਉਣ, ਨਹੀਂ ਤਾਂ ਕਾਰਵਾਈ ਹੋਊਗੀ, ਪੁਰਾਣੇ ਖਰਚੇ ਨਵੇਂ ਪਰਚੇ ਜਿਹੜੇ ਦਿੱਤੇ ਜਾਣਗੇ। ਕੀ ਕਹਿੰਦੇ ਨੇ ਪ- ਪੰਚਾਇਤ ਦੇ ਜਿਹੜੇ ਨੁਮਾਇੰਦੇ ਨੇ ਜਾਂ ਸਰਪੰਚ ਸਾਹਿਬ ਕੀ ਕਹਿੰਦੇ ਨੇ? ਇੱਥੇ ਪਹੁੰਚੇ ਹੋ ਤੁਸੀਂ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਪਿੰਡ ਸਲ੍ਹੀਣਾ ਵਿਜ਼ਿਟ ਕਰਨ ਆਏ ਹਾਂ ਕਿਉਂਕਿ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਵੱਲੋਂ ਵੀ ਅਤੇ ਸਾਡੇ ਪੰਚਾਇਤ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵੱਲੋਂ ਵੀ ਬਾਰ-ਬਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਲੋਕਾਂ ਨੇ ਜਾਂ ਪੰਚਾਇਤਾਂ ਨੇ ਜਾਂ ਕਿਸੇ ਨੇ ਬਾਹਰੋਂ ਵੀ ਆ ਕੇ ਕਬਜ਼ੇ ਕੀਤੇ ਹੋਏ ਨੇ ਪੰਚਾਇਤੀ ਜ਼ਮੀਨਾਂ 'ਤੇ, ਸਰਕਾਰੀ ਜ਼ਮੀਨਾਂ 'ਤੇ, ਉਹਨਾਂ ਨੂੰ ਖੁਦ ਛੱਡਣਗੇ ਤਾਂ ਅਸੀਂ ਉਸ ਪਿੰਡ ਨੂੰ, ਉਸ ਪਿੰਡ ਦੀ ਪੰਚਾਇਤ ਨੂੰ ਇੱਕ ਗਿਫਟ ਵੀ ਦੇਵਾਂਗੇ। ਅਤੇ ਜਿਹੜੇ ਲੋਕ ਨਹੀਂ ਖੁਦ ਛੱਡ ਰਹੇ ਤਾਂ ਫਿਰ ਛਡਵਾਉਣੇ ਤਾਂ ਅਸੀਂ ਹੈਗੇ ਹੀ ਆ, ਉਹਨਾਂ ਨੂੰ ਥਰਟੀ ਫਸਟ ਤੱਕ ਦਾ ਜਿਹੜਾ ਹੈਗਾ ਉਹ ਟਾਈਮ ਦਿੱਤਾ ਗਿਆ। ਸੋ ਮੈਂ ਬਹੁਤ ਧੰਨਵਾਦੀ ਹਾਂ ਪਿੰਡ ਸਲ੍ਹੀਣੇ ਦੇ ਸਰਪੰਚ ਮੈਡਮ ਦਾ ਅਤੇ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਹੈ ਪੂਰੀ ਕੋਆਪਰੇਟ ਕਰ ਰਹੀ ਹੈ। ਮੈਡਮ ਥੋੜ੍ਹੇ ਦਿਨ ਪਹਿਲਾਂ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਆਏ ਹੈਗੇ ਆ। ਜਿਹੜੇ ਪਿੰਡ ਦੀ ਜ਼ਮੀਨ ਹੈ, ਇਹ ਤਕਰੀਬਨ ਦੋ ਸੌ ਅੱਠ ਏਕੜ ਜ਼ਮੀਨ ਹੈ ਜੀ, ਜਿਨ੍ਹਾਂ 'ਤੇ ਅਲੱਗ-ਅਲੱਗ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ। ਕਈਆਂ ਨੇ ਸਕੂਲ ਵੀ ਬਣਾਏ ਹੋਏ ਆ ਇੱਥੇ, ਕਈ ਇਹਨੂੰ ਜਿਹੜਾ ਹੈਗਾ ਇਹ ਜ਼ਮੀਨ ਨੂੰ ਖੁਦ ਤਾਂ ਉਹ ਬਾਹਰ ਚਲੇ ਗਏ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੱਸਦੇ ਆ, ਪਰ ਉਹ ਇਹਨੂੰ ਨਜਾਇਜ਼ ਢੰਗ ਦੇ ਨਾਲ ਅੱਗੇ ਤੋਂ ਅੱਗੇ ਜਿਹੜੇ ਲੋਕਾਂ ਨੂੰ ਠੇਕੇ 'ਤੇ ਜ਼ਮੀਨਾਂ ਦੇ ਰਹੇ ਆ। ਇੱਥੇ ਰਸਤਾ ਵੀ ਹੈ ਨਹੀਂ ਸੀਗਾ, ਕੋਈ ਨਿਸ਼ਾਨਦੇਹੀ ਨਹੀਂ ਸੀ ਹੋਈ ਹੋਈ, ਬਟ ਪਿੰਡ ਦੀ ਪੰਚਾਇਤ ਦੇ ਨਾਲ ਸਰਪੰਚ ਸਾਹਿਬ ਨੇ ਇੱਥੇ ਜਿਹੜੀ ਨਿਸ਼ਾਨਦੇਹੀ ਕਰਕੇ ਰਸਤਾ ਕਢਵਾਇਆ ਹੁਣ। ਸੋ ਅਸੀਂ ਸਾਰੀ ਪਿੰਡ ਦੀ ਪੰਚਾਇਤ ਇੱਥੇ ਮਨਜੂ ਸਾਰੀ ਪ੍ਰੈਜ਼ੈਂਟ ਹੈ ਜੀ। ਸੋ ਸਾਰਿਆਂ ਦੇ ਵੱਲੋਂ ਜਿਹੜੇ ਹੈਗੇ ਖੁਦ ਚਾਹੁੰਦੇ ਨੇ ਕਿ ਜਿਹੜੇ ਨਜਾਇਜ਼ ਕਬ ਕਬਜ਼ੇ ਕੀਤੇ ਹੋਏ ਆ ਇਹਨਾਂ ਦੀ ਪਿੰਡ ਦੀ ਜ਼ਮੀਨ 'ਤੇ, ਉਹ ਜਲਦ ਤੋਂ ਜਲਦ ਜਿਹੜੇ ਹੈਗੇ ਆ ਕਬਜ਼ੇ ਛੁਡਵਾਏ ਜਾਣ। ਸੋ ਮੈਂ ਇਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਆ ਗੈਰ ਕਾਨੂੰਨੀ ਢੰਗ ਦੇ ਨਾਲ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹ ਕਬਜ਼ੇ ਛੱਡ ਦਿਓ, ਅਦਰਵਾਈਜ਼ ਜਿਹੜੀਆਂ ਕਾਰਵਾਈਆਂ, ਸਖਤ ਕਾਰਵਾਈ ਕੀਤੀ ਜਾਊਗੀ ਸਾਰਿਆਂ 'ਤੇ। ਅਤੇ ਪਿੰਡ ਦੀ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਬਹੁਤ ਕੋਆਪਰੇਟ ਕਰ ਰਹੇ ਆ।
ਮੈਨੂੰ ਪਤਾ ਇਹ ਵੀ ਲੱਗਿਆ ਕਿ ਸਾਬਕਾ ਜਿਹੜੇ ਐਮਪੀ ਆ ਕੇਵਲ ਸਿੰਘ, ਉਹਨਾਂ ਕੋਲ ਵੀ ਕਈ ਏਕੜ ਜ਼ਮੀਨ ਇੱਥੇ ਪੰਚਾਇਤ ਕਬਜ਼ਾ ਕੀਤਾ ਹੋਇਆ।
ਇੱਕ ਬਾਬਾ ਵੀ ਹੈ ਕੋਈ ਪਿੰਡ ਦਾ ਜੀ, ਉਹਦੇ ਕੋਲ ਵੀ।
ਜੀ ਕਾਫੀ ਕਾਫੀ ਹੈਗੇ ਆ ਲੋਕੀ ਕਾਫੀ ਬਾਹਰ ਵੀ ਬਸੇ ਹੋਏ ਆ, ਬਾਹਰਲੇ ਦੇਸ਼ਾਂ 'ਚ ਵੱਸ ਰਹੇ ਆ, ਲੇਕਿਨ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜ਼ਮੀਨਾਂ ਨੂੰ ਅੱਗੇ ਤੋਂ ਅੱਗੇ ਜਿਹੜੇ ਠੇਕੇ 'ਤੇ ਦੇ ਦੇ ਰਹੇ ਆ। ਸੋ ਜਿੰਨੇ ਵੀ ਸਾਡੇ ਕੋਲ ਨਾਮ ਆਏ ਆ, ਸਾਰਿਆਂ ਦੇ ਉੱਤੇ ਸਖਤ ਕਾਰਵਾਈ ਹੋ ਕੀਤੀ ਜਾਏਗੀ। ਉਹਨਾਂ ਨੂੰ ਇਹੀ ਬੇਨਤੀ ਹੈ ਕਿ ਪਲੀਜ਼ ਖੁਦ ਹੀ ਤੁਸੀਂ ਇੱਜ਼ਤ ਦੇ ਨਾਲ ਜਿਹੜੀ ਹੈਗੀ ਇਹ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਪੰਚਾਇਤ ਨੂੰ ਵਾਪਸ ਕਰ ਦਿੱਤੀਆਂ ਜਾਣ।
ਜਿਹੜੇ ਸਾਬਕਾ ਐਮਪੀ ਉਹਨਾਂ ਬਾਰੇ ਪਤਾ ਲੱਗਿਆ ਕੇਵਲ ਸਿੰਘ ਬਾਰੇ ਕੁਝ?
ਮੈਮ, ਕੁਛ ਇਹ ਵੀ ਪਤਾ ਲੱਗਿਆ
ਹਾਂਜੀ ਹਾਂਜੀ ਉਹਨਾਂ ਦੇ ਕੋਲ ਕਾਫੀ ਏਕੜ ਜ਼ਮੀਨ ਹੈਗੀ ਹੈ ਜਿਹੜੀ ਉਹਨਾਂ ਦੇ ਕੋਲ, ਉਹ ਉਹ ਬਾਹਰ ਹੈ। ਸੋ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਦੇਖੋ, ਬਹੁਤ ਅੱਛੇ ਇਨਸਾਨ ਹੋ ਤੁਸੀਂ, ਇਹ ਜਿਹੜੀ ਜਿਹੜੀ ਸਰਕਾਰੀ ਪੰਚਾਇਤ ਦੀ ਜ਼ਮੀਨ ਹੈ ਉਹ ਜਿੰਨੇ ਤੁਸੀਂ ਯੂਜ਼ ਕਰ ਲਈ ਉਹਦੇ ਬਾਰੇ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ, ਬਟ ਹੁਣ ਅੱਗੇ ਤੋਂ ਜਿਹੜੀ ਇਹ ਪੰਚਾਇਤ ਨੂੰ, ਸਰਕਾਰ ਨੂੰ ਇਹਦਾ ਜਿਹੜਾ ਹੈਗਾ ਮਾਲਿਕਾਨਾ ਹੱਕ ਦਿੱਤਾ ਜਾਵੇ।
ਮੈਮ ਕੁਛ ਇਹ ਵੀ ਪਤਾ ਲੱਗਾ ਕਿ ਇਸ ਜਿਹੜੀ ਪ੍ਰਾਪਰਟੀ ਦਾ ਹੈਗਾ ਕੁਛ ਡਿਸਪਿਊਟ ਹਾਈ ਕੋਰਟ 'ਚ ਵੀ ਚੱਲ ਰਿਹਾ ਹੈਗਾ।
ਜੀ ਜੀ ਮੈਂ ਸਰਪੰਚ ਸਾਹਿਬ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਮੈਨੂੰ ਦੱਸਿਆ ਕਿ ਇਹਨਾਂ ਨੇ ਪਹਿਲਾਂ ਵੀ ਇਹ ਮੁੱਦਾ ਉਠਾਇਆ ਸੀਗਾ, ਲੇਕਿਨ ਕੁਝ ਕਾਰਨਾਂ ਕਰਕੇ ਜਿਹੜੀ ਹੈਗੀ ਹੈ ਕਾਰਵਾਈਆਂ ਨਹੀਂ ਕੀਤੀਆਂ ਗਈਆਂ ਉਦੋਂ। ਸੋ ਹੁਣ ਸਾਡੇ ਆਮ ਆਦਮੀ ਪਾਰਟੀ ਦਾ ਬਹੁਤ ਹੀ ਸਾਫ਼ ਜਿਹੜਾ ਹੈਗਾ ਜੀ, ਅਸੀਂ ਇਹੀ ਸਭ ਨੂੰ ਅਪੀਲ ਕਰ ਰਹੇ ਹਾਂ ਕਿ ਕੋਈ ਵੀ ਜ਼ਮੀਨ ਚਾਹੇ ਉਹ ਕਿਤੇ ਕਿਸ ਕਿਤੇ ਵੀ ਹੈਗੀ ਹੈ, ਸਰਕਾਰੀ ਜ਼ਮੀਨਾਂ ਦਾ ਜਿਹੜਾ ਹੈਗਾ ਉਹ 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 ਵਾਪਸ ਲਿੱਤੀਆਂ ਜਾਣਗੀਆਂ। ਉਹਨਾਂ ਨੂੰ ਗੈਰ ਕਾਨੂੰਨੀ ਢੰਗਾਂ ਦੇ ਨਾਲ ਜੀ ਜਿਹੜਿਆਂ ਜਿਨ੍ਹਾਂ ਨੇ ਵੀ ਉਹਨਾਂ 'ਤੇ ਕਬਜ਼ੇ ਕੀਤੇ ਹੋਏ ਆ, ਕਬਜ਼ੇ ਜਲਦ ਤੋਂ ਜਲਦ, ਚਾਹੇ ਉਹ ਕੋਈ ਵੀ ਇਨਸਾਨ ਹੋਵੇ, ਚਾਹੇ ਉਹ ਕੋਈ ਪੁਰਾਣਾ ਰਿਹਾ ਹੋਇਆ ਕੈਬਨਿਟ ਮੰਤਰੀ ਹੋਵੇ, ਚਾਹੇ ਐਮ ਐਲ ਏ ਹੋਵੇ, ਚਾਹੇ ਕੋਈ ਬਹੁਤ ਵੱਡਾ ਇਨਸਾਨ ਹੋਵੇ, ਸਭ ਨੂੰ ਜਿਹੜੀਆਂ ਸਰਕਾਰੀ ਜ਼ਮੀਨਾਂ ਉਹ ਛੱਡਣੀਆਂ ਪੈਣਗੀਆਂ।
ਥੋੜੇ ਦਿਨ ਪਹਿਲਾਂ ਆਮ ਇਜਲਾਸ ਜਿਹੜਾ ਹੈ ਪੰਚਾਇਤ ਵੱਲੋਂ ਬੁਲਾਇਆ ਗਿਆ ਸੀਗਾ ਤੇ ਅੱਜ ਐਮਐਲਏ ਸਾਹਿਬ ਖੁਦ ਜਿਹੜੇ ਇੱਥੇ ਪਹੁੰਚੇ ਨੇ, ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੋਇਆ ਗਿਆ ਉਸ ਨੂੰ ਦੇਖਣ ਲਈ, ਆਸ਼ਵਾਸਨ ਤੇ ਭਰੋਸਾ ਵੀ ਦਿੱਤਾ ਗਿਆ। ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਐਮਐਲਏ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਸਾਡਾ ਸਮੂਹ ਨਗਰਵਾਸ ਵੀ ਮੈਡਮ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਮੁੱਦੇ ਵਾਸਤੇ ਸਾਡੇ ਪਿੰਡ ਵਿੱਚ ਪਹੁੰਚੇ। ਪਿੰਡ ਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਪਿਛਲੇ ਦਿਨੀ ਅਸੀਂ ਜਿਹੜਾ ਆਮ ਇਜਲਾਸ ਕਰਵਾਇਆ ਸੀ, ਉਸ ਵਿੱਚ ਅਸੀਂ ਕਬਜ਼ਾਧਾਰੀਆਂ ਦੇ ਨਾਮ ਬੋਲੇ ਸੀ, ਜਿਨ੍ਹਾਂ ਵਿੱਚੋਂ ਇੱਕ ਕੇਵਲ ਐਮਪੀ ਸਾਹਿਬ ਸੀਗੇ। ਉਹਨਾਂ ਦਾ ਬੇਟਾ ਉੱਥੇ ਕਹਿ ਰਿਹਾ ਸੀ ਅਸੀਂ ਅਠਾਰਾਂ ਕਿੱਲਿਆਂ ਦੀ ਵਾਹੀ ਕਰ ਰਹੇ ਹਾਂ, ਜਿੱਥੇ ਅਸੀਂ ਹੁਣ ਮੌਜੂਦਾ ਖੜ੍ਹੇ ਉਹ ਅਠਵੰਜਾ ਕਿੱਲਿਆਂ ਦੀ ਖੇਤੀਬਾੜੀ ਕਰ ਰਹੇ ਆ। ਸਾਡੇ ਕੋਲ ਬਕਾਇਦਾ ਜਮ੍ਹਾਂਬੰਦੀਆਂ ਸਾਰਾ ਕੁਛ ਹੈਗਾ ਤੇ ਉਹਨਾਂ ਨੂੰ ਚਾਹੀਦਾ ਵੀ ਜੇ ਅਸੀਂ ਅਠਾਰਾਂ ਕਿੱਲੇ ਵਾਹ ਰਹੇ ਹਾਂ ਤੇ ਚਾਲੀ ਕਿੱਲੇ ਵੀ ਮੌਕੇ ਤੇ ਆਪਣੇ ਆਪ ਉਹ ਛੱਡ ਦੇਣ। ਮੈਂ ਜਿਹੜਾ ਮਾਨ ਸਰਕਾਰ ਨੇ ਵੀ ਇੰਨਾ ਵਧੀਆ ਫੈਸਲਾ ਲਿਆ ਜ਼ਮੀਨਾਂ ਨੂੰ ਛੁਡਾਉਣ ਵਾਸਤੇ, ਮੈਂ ਇਹ ਫੈਸਲੇ ਤੇ ਬਹੁਤ ਖੁਸ਼ ਹਾਂ। ਪਹਿਲਾਂ ਅਸੀਂ ਜਿਹੜੀ ਕੈਪਟਨ ਸਰਕਾਰ ਸੀਗੀ ਉਹਨਾਂ ਨੂੰ ਵੀ ਮਤੇ ਪਾ ਕੇ ਦਿੱਤੇ, ਕੈਪਟਨ ਸਾਹਿਬ ਨੂੰ ਮਿਲੇ, ਪਰ ਸਾਡਾ ਕੋਈ ਵੀ ਹੱਲ ਨਹੀਂ ਹੋਇਆ। ਸਾਨੂੰ ਇੱਕ ਆਸ ਦੀ ਉਮੀਦ ਜਾਗੀ ਆ। ਸਾਡੇ ਵਿਧਾਇਕ ਸਾਹਿਬ ਅਮਨਦੀਪ ਮੈਡਮ ਜੀ ਸਾਡੇ ਨਾਲ ਨੇ, ਅਸੀਂ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜ਼ਮੀਨ ਦੇ ਮੁੱਦੇ ਜਿੱਥੇ ਸਾਨੂੰ ਬੁਲਾਉਣਗੇ ਅਸੀਂ ਇਹਨਾਂ ਦੇ ਨਾਲ ਜਾਵਾਂਗੇ ਤੇ ਜ਼ਮੀਨ ਛੁਡਵਾਉਣਾ ਚਾਹੁੰਦੇ ਹਾਂ।
ਜ਼ਮੀਨ ਤੇ ਕੀ
ਮੈਮ, ਜਿਹੜਾ ਤੁਸੀਂ ਅਠਾਰਾਂ ਕਿੱਲੇ ਦੀ ਗੱਲ ਕੀਤੀ ਹੈਗੀ, ਅਠਾਰਾਂ ਕਿੱਲਿਆਂ ਦੀ ਮਲਕੀਤੀ ਕਹਿੰਦੀ ਔਰ ਚਾਲੀ ਕਿੱਲਿਆਂ ਦੀ ਕਹਿੰਦੀ ਹੈਗੀ?
ਅਠਵੰਜਾ ਦੀ ਅਠਵੰਜਾ ਕੇਵਲ ਐਮਪੀ, ਉਹਦੀ ਪਤਨੀ ਅਮਰਜੀਤ ਕੌਰ, ਉਹਦਾ ਬੇਟਾ ਕਿਰਪਾਲ ਸਿੰਘ, ਗੁਰਪ੍ਰੀਤ ਸਿੰਘ, ਚਾਰਾਂ ਦੇ ਨਾਮ ਤੇ ਆ, ਪਰ ਉਹ ਅਠਾਰਾਂ ਕਿੱਲੇ ਖੁਦ ਮਾਰ ਰਹੇ ਆ, ਪਰ ਹੈ ਅਠਵੰਜਾ ਕਿੱਲੇ।
ਮੈਮ, ਕੀ ਜਦੋਂ ਪੰਚਾਇਤੀ ਜ਼ਮੀਨ ਤੋਂ ਛੁੱਟ ਗਈ ਤੇ ਕੀ ਇੱਥੇ ਸਰਕਾਰ ਨੂੰ ਤੁਸੀਂ ਪੇਸ਼ਕਸ਼ ਕਰਦੇ ਹੋ ਕਿ ਕੀ ਹੈ ਜੀ?
ਮੈਂ ਸਰਕਾਰ ਨੂੰ ਚਾਹੂੰਗੀ ਵੀ ਜਿੱਦਾਂ ਆਪਣੇ ਕੋਈ ਨੇੜੇ ਮੈਡੀਕਲ ਕਾਲਜ ਨਹੀਂ ਹੈਗਾ ਗਾ, ਵੀ ਇੱਥੇ ਮੈਡੀਕਲ ਕਾਲਜ ਬਣੇ, ਜਾਂ ਕੋਈ ਪੁਲਿਸ ਲਾਈਨ ਦੀ ਵੀ ਆਪਣੇ ਹੈ ਨਹੀਂ ਗੀ ਕੋਈ ਵੀ ਇੱਦਾਂ ਦੀ ਕੋਈ ਚੀਜ਼ ਬਣੇ, ਜਾਂ ਕੋਈ ਹੋਰ ਸਰਕਾਰ ਨੂੰ ਵਧੀਆ ਕੋਈ ਚੀਜ਼ ਲੱਗਦੀ, ਕੋਈ ਇੰਡਸਟਰੀ ਵਗੈਰਾ ਲਾਉਣੀ, ਜਿਵੇਂ ਬੇਰੁਜ਼ਗਾਰ ਨੌਜਵਾਨ ਆਪਣੇ ਮੋਗੇ ਜ਼ਿਲ੍ਹੇ 'ਚ ਕਾਫੀ ਹੈਗੇ ਆ, ਇੱਥੇ ਮਿਲੇ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ।
ਟੋਟਲ ਕਿੰਨੇ ਏਕੜ ਹੈ ਜੀ?
ਦੋ ਸੌ ਅੱਠ ਕਿੱਲੇ।
ਦੋ ਸੌ ਅੱਠ ਦਾ ਦੋ ਸੌ ਅੱਠ ਸਰਕਾਰ ਨੂੰ ਸਮਰਪਿਤ ਕਰ ਰਹੇ ਹੋ?
ਹਾਂਜੀ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।